हो सकता है भूकंप आया, ये पलट गया पूरा।
ਨਹੀਂ, ਇਹ ਵੀ ਹੋ ਸਕਦਾ ਕਿ ਥੱਲੇ ਤਹਿਖਾਨਾ ਹੋਵੇ। ਤੇ ਬਾਬਾ ਜੀ ਲੈ ਕੇ ਜਾ ਰਹੇ ਨੇ, ਕਹਿੰਦੇ ਰਸਤੇ ਦਾ ਪਤਾ ਨਹੀਂ ਲੱਗਣਾ ਤੁਹਾਨੂੰ। ਤੇ ਇਸ ਟਾਈਮ ਤਾਲਾ ਲੱਗਾ ਹੋਇਆ। ਅੱਛਾ, ਕਾਫੀ ਮਤਲਬ ਕਿ ਹਟ ਗਈ ਹੈ ਗੰਗਾ ਇੱਧਰੋਂ। ਗੰਗਾ ਦੇ ਕਿਨਾਰੇ ਭਾਗਲਪੁਰ ਦੇ ਵਿੱਚ ਦੋ ਇਤਿਹਾਸਕ ਸਥਾਨ ਹੈ। ਇਹ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੇ ਇਸ ਟਾਈਮ ਤਾਲਾ ਲੱਗਾ ਹੋਇਆ। ਥੋੜ੍ਹੇ ਟਾਈਮ ਤੱਕ ਜਿਹੜੇ ਗ੍ਰੰਥੀ ਸਿੰਘ ਆ, ਉਹਨਾਂ ਦੇ ਨਾਲ ਗੱਲ ਹੋਈ ਸੀ, ਥੋੜ੍ਹੇ ਟਾਈਮ ਤੱਕ ਆਉਣਗੇ। ਵੀ देखो कितना बनता है।
बिल्कुल, बाबा के आशीर्वाद से।
Along guru nanak first बीच में रास्ता में कहीं रुकते होंगे।
हाँ जी, हाँ जी, रुकते हैं। ਕੀ ਫਤਿਹ।
जरा हम भी देख लें क्या सब बना। बहुत दिन से काम हो रहा था।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਹੈਗੇ ਜੀ ਭਾਗਲਪੁਰ ਦੇ ਵਿੱਚ। ਭਾਗਲਪੁਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਉਸ ਜਗ੍ਹਾ ਦੇ ਉੱਤੇ ਆਪਾਂ ਇਸ ਸਮੇਂ ਖੜ੍ਹੇ ਹਾਂ। ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਅਸਾਮ ਦੀ ਪ੍ਰਚਾਰ ਫੇਰੀ ਦੇ ਉੱਤੇ ਗਏ ਨੇ ਤੇ ਉਸ ਸਮੇਂ ਮੁੰਗੇਰ ਤੋਂ ਹੁੰਦੇ ਹੋਏ ਇਸ ਜਗ੍ਹਾ ਤੇ ਰੁਕੇ ਨੇ। ਕਿਹਾ ਜਾਂਦਾ ਹੈ ਕਿ ਭਾਦੋਂ ਦਾ ਮਹੀਨਾ ਹੋਣ ਕਰਕੇ ਗੁਰੂ ਸਾਹਿਬ ਨੇ 40 ਦਿਨ ਇਸ ਜਗ੍ਹਾ ਦੇ ਉੱਤੇ ਆਰਾਮ ਕੀਤਾ, ਕਿਉਂਕਿ ਉਸ ਸਮੇਂ ਨਦੀਆਂ ਦੇ ਵਿੱਚ ਉਫਾਨ ਆ ਜਾਂਦਾ ਹੈ। ਤੇ ਇੱਥੇ ਗੁਰੂ ਸਾਹਿਬ ਨੇ 40 ਦਿਨ ਰਹਿ ਕੇ ਤੇ ਇੱਥੋਂ ਦੀ ਸੰਗਤ ਨੂੰ ਉਪਦੇਸ਼ ਦਿੱਤਾ ਤੇ ਕੁਛ ਗੁਰਸਿੱਖਾਂ ਨੂੰ ਉਹ ਇੱਥੇ ਛੱਡ ਕੇ ਤੇ ਇੱਥੋਂ ਅੱਗੇ ਜਿਹੜਾ ਉਹ ਚਲੇ ਗਏ। ਤੇ ਉਹਨਾਂ ਦੇ ਸਮੇਂ ਦੀ ਪੱਥਰ ਦੀ ਇੱਕ ਸਿੱਲ ਹੈ ਜੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਹੈ। ਆਓ ਕਰਦੇ ਹਾਂ ਦਰਸ਼ਨ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਛੋਹ ਪ੍ਰਾਪਤ ਪੱਥਰ ਦੀ ਸਿੱਲ ਹੈ ਜੋ ਕਿ ਇਸ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਸੰਭਾਲ ਕੇ ਰੱਖੀ ਹੋਈ। ਇੱਥੋਂ ਦੀ ਸੰਗਤ ਦੇ ਦੱਸਣ ਮੁਤਾਬਕ ਕਿ ਉਹਨਾਂ ਨੂੰ ਸਿਰਫ ਇਹ ਇੰਨੀ ਜਗ੍ਹਾ ਹੀ ਜਿਹੜੀ ਉਹ ਮਿਲੀ ਸੀ, ਕਿਉਂਕਿ ਉਸ ਤੋਂ ਪਹਿਲਾਂ ਇਹ ਉਦਾਸੀਨ ਸੰਪਰਦਾ ਇੱਥੇ ਸੀਗੀ, ਉਹਨਾਂ ਦੇ ਕੋਲ ਪ੍ਰਬੰਧ ਸੀਗਾ। ਤੇ ਕਿਹਾ ਜਾਂਦਾ ਹੈ ਕਿ ਇੱਥੇ ਹੋਰ ਵੀ ਜ਼ਮੀਨ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਇੱਥੋਂ ਦੀ ਲੋਕਲ ਸੰਗਤ ਨੇ ਜਿਹੜਾ ਉਹ ਇਹ ਜਗ੍ਹਾ ਖਰੀਦ ਕੇ ਤੇ ਇੱਧਰ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ।
ਤੇ ਇਸ ਸਮੇਂ ਭਾਗਲਪੁਰ ਸ਼ਹਿਰ ਦੇ ਵਿੱਚ ਸਿਰਫ ਤਕਰੀਬਨ ਪੰਜ ਪਰਿਵਾਰ ਜਿਹੜੇ ਗੁਰਸਿੱਖ ਪਰਿਵਾਰ ਨੇ, ਉਹੀ ਇੱਥੇ ਬਚੇ ਨੇ।
ਸਤਿਗੁਰ ਕੀ ਸੇਵਾ ਲਾਏ। ਸਤਿਗੁਰ ਕੀ ਸੇਵਾ ਉਤਮ ਭਾਈ, ਰਾਮ ਨਾਮ ਚਿਤ ਲਾਏ। ਹਰ ਜੀਉ ਆਪੇ ਬਖਸ਼ ਮਿਲਾਏ। ਗੁਣਹੀਨ ਹਮ ਅਪਰਾਧੀ ਭਾਈ, ਪੂਰੇ ਸਤਿਗੁਰ ਲਏ ਰਲਾਏ। ਰਹਾਉ। ਕੌਣ ਕੌਣ ਅਪਰਾਧੀ ਬਖਸ਼ਣ ਪਿਆਰੇ, ਸਾਚੇ ਸ਼ਬਦ ਵਿਚਾਰ। ਭਉਜਲ ਪਾਰ ਉਤਾਰੀਅਨ ਭਾਈ, ਸਤਿਗੁਰ ਮੇਰੇ ਚਾਰ। ਮਨੁੜੇ ਤੇ ਕੰਚਨ ਭਏ ਭਾਈ, ਗੁਰ ਪਾਰਸ ਮੇਲ ਮਿਲਾਏ। ਆਪ ਛੋੜ ਨਾਮ ਵਸਿਆ ਭਾਈ, ਜੋਤੀ ਜੋਤ ਮਿਲਾਏ। ਹਉ ਵਾਰੀ ਹਉ ਵਾਰਣੇ ਭਾਈ, ਸਤਿਗੁਰ ਕੋ ਸਦ ਬਲਿਹਾਰੇ ਜਾਉ। ਨਾਮ ਨਿਧਾਨ ਜਿਨ ਦਿੱਤਾ ਭਾਈ, ਗੁਰਮਤਿ ਸਹਿਜ ਸਮਾਉ। ਗੁਰ ਬਿਨ ਸਹਿਜ ਨਾ ਉਪਜੇ ਭਾਈ, ਪੁੱਛੋ ਗਿਆਨੀਆਂ ਜਾਏ। ਸਤਿਗੁਰ ਕੀ ਸੇਵਾ ਸਦਾ ਕਰ ਭਾਈ, ਵਿੱਚੋਂ ਆਪ ਗਵਾਏ। ਗੁਰਮਤਿ ਭਉ ਉਪਜੇ ਭਾਈ, ਭਉ ਕਰਨੀ ਸੁਖ ਸਾਰ। ਗੁਰਮਤਿ ਭਉ ਉਪਜੇ ਭਾਈ, ਭਉ ਕਰਨੀ ਸਚ ਸਾਰ। ਪ੍ਰੇਮ ਪਦਾਰਥ ਪਾਈਏ ਭਾਈ, ਸਚ ਨਾਮ ਆਧਾਰ। ਜੋ ਸਤਿਗੁਰ ਸੇਵੋ ਆਪਣਾ ਭਾਈ, ਤਿਨ ਕੇ ਹਉ ਲਾਗੋ ਪਾਏ। ਜਨਮ ਸਵਾਰੀ ਆਪਣਾ ਭਾਈ, ਘੁਲ ਵੀ ਲਈ ਬਖਸ਼ਾਏ। ਸਚ ਬਾਣੀ ਸਚ ਸ਼ਬਦ ਹੈ ਭਾਈ, ਗੁਰ ਕਿਰਪਾ ਤੇ ਹੋਏ। ਨਾਨਕ ਨਾਮ ਹਰ ਮਨ ਵਸੇ ਭਾਈ, ਤਿਸ ਬਿਗਨ ਨ ਲਾਗੇ ਕੋਇ। ਸਚ ਬਾਣੀ ਸਚ ਸ਼ਬਦ ਹੈ ਭਾਈ, ਗੁਰ ਕਿਰਪਾ ਤੇ ਹੋਏ। ਨਾਨਕ ਨਾਮ ਹਰ ਮਨ ਵਸੇ ਭਾਈ, ਤਿਸ ਬਿਗਨ ਨ ਲਾਗੇ ਕੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੋ ਸਥਾਨ ਨੇ। ਇਹ ਗੁਰਦੁਆਰਾ ਵੱਡੀ ਸੰਗਤ ਭਾਗਲਪੁਰ ਤੇ ਇੱਕ ਇੱਥੇ ਗੁਰਦੁਆਰਾ ਸਾਹਿਬ ਛੋਟੀ ਸੰਗਤ ਵੀ ਹੈ। ਤੇ ਇਸ ਤੋਂ ਬਾਅਦ ਆਪਾਂ ਗੁਰਦੁਆਰਾ ਛੋਟੀ ਸੰਗਤ ਚੱਲਦੇ ਹਾਂ। ਤੇ ਬਾਬਾ ਜੀ ਲੈ ਕੇ ਜਾ ਰਹੇ ਨੇ, ਕਹਿੰਦੇ ਰਸਤੇ ਦਾ ਪਤਾ ਨਹੀਂ ਲੱਗਣਾ ਤੁਹਾਨੂੰ, ਲੈ ਕੇ ਚੱਲਦੇ ਹਾਂ। ਅੱਛਾ, ਕਾਫੀ ਮਤਲਬ ਕਿ ਹਟ ਗਈ ਹੈ ਗੰਗਾ ਇੱਧਰੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਖੜ੍ਹੇ ਹਾਂ ਜੀ ਗੰਗਾ ਦੇ ਕਿਨਾਰੇ ਭਾਗਲਪੁਰ ਦੇ ਵਿੱਚ। ਭਾਗਲਪੁਰ ਸ਼ਹਿਰ ਦੇ ਵਿੱਚ, ਜਿਹੜਾ ਕਿ ਮੰਗੇਰ ਤੋਂ 60 ਕਿਲੋਮੀਟਰ ਅੱਗੇ ਆ ਬਿਹਾਰ ਦੇ ਵਿੱਚ, ਇੱਥੇ ਦੋ ਇਤਿਹਾਸਕ ਸਥਾਨ ਹੈ, ਇੱਕ guru nanak ਪਾਤਸ਼ਾਹ ਜੀ ਦਾ ਤੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਜਿੱਥੇ guru nanak ਪਾਤਸ਼ਾਹ ਜੀ ਦਾ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ। ਤੇ ਇੱਕ ਦਾ ਨਾਂ ਗੁਰਦੁਆਰਾ ਛੋਟੀ ਸੰਗਤ, ਜਿਹੜਾ ਕਿ guru nanak ਪਾਤਸ਼ਾਹ ਜੀ ਦਾ, ਤੇ ਗੁਰਦੁਆਰਾ ਵੱਡੀ ਸੰਗਤ ਜਿਹੜਾ ਹੈਗਾ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਇੱਥੇ ਸਭ ਤੋਂ ਪਹਿਲਾਂ guru nanak ਪਾਤਸ਼ਾਹ ਜੀ ਆਏ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ। ਤੇ ਇੱਥੇ ਇੱਕ ਸਥਾਨ ਹੈ ਗੁਰਦੁਆਰਾ ਛੋਟੀ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਉੱਤੇ। ਇਹ ਭੂਰਾਨਾਥ ਮੰਦਿਰ ਦੇ ਬਿਲਕੁਲ ਨਜ਼ਦੀਕ ਹੈ।
यहाँ गुरु महाराज जी का अपने चरण पड़े हुए हैं और यहाँ रुके दिन में और रात में वहाँ बड़ी संगत। और उन्हें जब से वो यहाँ आए तब से ही उनका मतलब पूरा मोहल्ला टोला सब शिष्य बन गया और तब से यहाँ पूजा पाठ हो रहा है। फिर धीरे धीरे जैसे जैसे समय बदला, घर बना, मंदिर बना, चल रहा है। बहुत पुराने समय से, 400 साल से लगभग। तो मन लगता था अपना दोनों बातचीत करते हुए अपना। अकेले में थोड़ा परेशानी है। ना परेशानी क्या, भगवान की उनकी इच्छा हुई तो आप निकल गए अपना सब जन्म को सफल बनाने के लिए।
ਧੰਨਵਾਦ ਆਪ ਜੀ ਦਾ, ਆਪ ਜੀ ਨੇ ਦਰਸ਼ਨ ਦਿੱਤੇ ਤੇ ਸਾਨੂੰ ਦਰਸ਼ਨ ਕਰਵਾਏ।
ਤੁਸੀਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆ ਕੇ ਖੋਜਬੀਨ ਕਰਦੇ ਹੋ ਤਾਂ ਲੋਕਾਂ ਨੂੰ ਦੇਖਦੇ ਆ ਤਾਂ ਜਾਗਰਿਤ ਹੁੰਦੇ ਨੇ ਕਿ ਬਈ ਇੱਥੇ ਹੀ ਕੋਈ ਸਥਾਨ ਪਿਆ ਹੈ।
ਸਾਨੂੰ ਦੋਨਾਂ ਜੀ।
ਤੇ ਕੋਈ ਦਰਸ਼ਨ ਕਰਨ ਵਾਲਾ ਨਹੀਂ ਆਉਂਦਾ ਇੱਥੇ। ਤਾਂ ਹੁਣ ਤਾਂ ਬਿਹਾਰ ਸਰਕਾਰ ਨੇ ਜਿਹੜਾ ਇਹਨੂੰ ਗੁਰੂ ਸਰਕਿਟ ਤੇ ਜੋੜਿਆ ਹੋਇਆ।
ਹੈਂ?
ਗੁਰੂ ਸਰਕਿਟ ਤੇ ਜੋੜਿਆ ਹੋਇਆ ਪਰਯਟਨ ਵਿਭਾਗ ਨੇ।
ਅੱਛਾ।
ਤੇ ਜਿਹੜਾ ਪਟਨੇ ਸਾਹਿਬ ਤੋਂ ਆਉਂਦੇ ਨੇ ਤਾਂ ਫਿਰ ਇੱਥੇ ਵੀ ਆਉਂਦੇ ਨੇ ਦਰਸ਼ਨ ਕਰਨ ਵਾਸਤੇ।
ਅੱਛਾ।
ਲੇਕਿਨ ਵਹੀ ਹੈ ਕਿ ਸੰਗਤ ਹੀ ਪੈਰ ਹੀ ਕਮ ਪੈ ਰਿਹਾ।
ਹਾਂ।
ਇਸ ਲਈ ਕਿ ਡਿਵੈਲਪ ਨਹੀਂ ਹੋ ਪਾ ਰਿਹਾ। ਤੇ ਸਾਡਾ ਘਰ ਉੱਤੇ ਲక్ష్ਮੀਪੁਰ ਵੀ ਸਾਡਾ ਪਿੰਡ ਹੈ।
ਅੱਛਾ।
ਉੱਥੇ ਵੀ ਮਕਾਨ ਵਕਾਨ ਬਣਾਇਆ ਹੈ।
ਤੇ ਇੱਥੇ ਵੀ ਹੈ ਦੋਨੇ ਜਗ੍ਹਾ।
ਇੱਥੇ ਆਪਣਾ ਗੁਰਦੁਆਰੇ ਬੇਟੀ ਵੀ ਹੈ ਇੱਥੇ।
ਠੀਕ।
ਕੰਮ ਚੱਲਦਾ ਪਿਆ। ਥੱਲੇ ਜਾਣ ਵਾਸਤੇ ਪੌੜੀ ਸੀ ਪਹਿਲਾਂ।
ਅੱਛਾ।
ਹੋ ਸਕਦਾ ਹੈ ਹੁਕਮ ਆਇਆ ਕਿ ਪਲਟ ਗਿਆ ਪੂਰਾ।
ਹਾਂ, ਨਹੀਂ, ਇਹ ਵੀ ਹੋ ਸਕਦਾ ਕਿ ਥੱਲੇ ਤਹਿਖਾਨਾ ਹੋਵੇ।
ਪਤਾ ਨਹੀਂ, ਤੇ ਬਾਅਦ 'ਚ ਫਿਰ
ਇਹ ਗੁਰਦੁਆਰਾ ਵੱਡੀ ਸੰਗਤ ਦੀ ਗੱਲ ਹੈ ਨਾ?
ਹਾਂਜੀ। ਇੱਥੇ ਚਾਰੋਂ ਤਰਫ ਪਹਿਲੇ ਤਾਂ ਕੁਛ ਨਹੀਂ ਸੀ। ਉਹ ਜਿਹੜਾ ਅਸਥਾਨ ਤੁਸੀਂ ਵੇਖ ਰਹੇ ਹੋ ਨਾ, ਬਸ ਉਨਾ ਹੀ ਅਸਥਾਨ ਪਿਆ ਸੀ।
ਹੂੰ ਹੂੰ ਪਹਿਲਾਂ ਉਹ ਉਰਲੇ ਜਿੱਥੇ ਸਿੱਲ ਹੈ।
ਕੀਰਤਨ ਜਿਹੜਾ, ਹਾਂਜੀ, ਜਿੱਥੇ ਸਿਲਾ ਉੱਥੇ ਹੀ ਕੀਰਤਨ ਹੁੰਦਾ ਸੀ। ਅਸੀਂ ਜਿਹੜਾ ਹੈ ਸਿੰਘ ਸਭਾ ਗੁਰਦੁਆਰੇ ਤੋਂ ਜਿਹੜਾ ਹੈ ਉਹ ਸੰਗਤ ਆ ਕੇ ਇੱਥੇ ਆ ਕੇ ਕੀਰਤਨ ਕਰਦੇ ਸੀ।
ਹੂੰ।
ਉੱਥੇ ਜਿਹੜਾ ਹੈ ਲੰਗਰ, ਉਹ ਰੋਡ 'ਚ ਲੰਗਰ
ਵਰਤਾ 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 ਠੀਕ।
ਵਰਤਾਰਾ ਹੁੰਦਾ ਸੀ। ਤੇ ਬਾਅਦ 'ਚ ਫਿਰ ਜਿਹੜਾ ਉਹ ਜਿੱਥੇ ਉਹ ਬੁੱਢੀ ਰਹਿੰਦੀ ਸੀ, ਉਹ ਕਹਿੰਦੀ ਸੀ ਕਿ ਇਹ ਤੁਹਾਡਾ ਹੀ ਅਸਥਾਨ ਹੈ, ਤੁਸੀਂ ਇਹਨੂੰ ਸਾਂਭ ਲਓ। ਫਿਰ ਉਹਨੂੰ ਮੂਲ ਦੇ ਕੇ ਜਿਹੜਾ ਉਹ ਜਗ੍ਹਾ ਖਰੀਦਿਆ ਗਿਆ ਫਿਰ।
ਠੀਕ ਹੈ।
ਫਿਰ ਰਜਿਸਟਰੀ ਕਰਵਾਈ ਗਈ। ਫਿਰ ਹੌਲੀ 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 ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜਾ
ਠੀਕ।
ਉਹਦੇ
ਕਿੰਨਾ ਸਮਾਂ ਪਹਿਲਾਂ ਉਹਦੇ ਕੋਲੋਂ ਖਰੀਦਿਆ?
ਅੱਜ ਤੋਂ 60-70 ਸਾਲ ਪਹਿਲਾਂ।
60-70 ਸਾਲ ਪਹਿਲਾਂ। ਠੀਕ।
ਉਸ ਤੋਂ ਬਾਅਦ ਹੀ ਜਿਹੜਾ ਹੈ ਉਹ ਉਸਾਰੀ ਹੋਈ। ਉਸਾਰੀ ਤੋਂ ਮੈਨੂੰ ਲੱਗਦਾ ਹੈ ਕਿ 70, 75 ਦੇ ਬਾਅਦ,
ਮਤਲਬ 50 ਸਾਲ ਪਹਿਲਾਂ। ਠੀਕ।
ਉਸਦੇ ਬਾਅਦ ਫਿਰ ਦੁਬਾਰਾ ਉਸਾਰੀ ਹੋਈ ਹੈ। ਤਾਂ ਫਿਰ ਜਦੋਂ ਉੱਤੇ ਬਣਿਆ, ਉਹ ਮੈਨੂੰ ਲੱਗਦਾ ਹੈ ਕਿ 90 ਵਿੱਚ।
ਹਾਂ। ਠੀਕ।
ਫਿਰ ਇਹ ਤੀਸਰਾ ਉਸਾਰੀ ਹੋ ਰਿਹਾ ਜਿਹੜਾ ਕਿ ਕੰਧ ਤੋੜ ਕੇ ਇਹ 2025 ਤੇ ਹੋਇਆ।
ਅੱਛਾ, ਠੀਕ। ਚਲੋ।
ਇਹ 350ਵਾਂ ਸਾਲ ਜਿਹੜਾ ਸੀ ਨਾ, ਸੰਗਤ ਨੂੰ ਆਉਣਾ ਸੀ ਇੱਥੇ, ਇਸੇ ਕਾਰਨ ਜੋ ਹੈ ਉਹਨੂੰ ਬਹੁਤ ਵੱਡਾ ਵੱਡਾ ਕੀਤਾ ਗਿਆ।
ਹਾਂ। ਵੱਡਾ ਕੀਤਾ ਗਿਆ। ਠੀਕ।